ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦਰ ਦੇਣੀ ਚਾਹੁੰਦੇ ਹਾਂ ਕੋਲੋਂ ਘਰ ਖੋਲ ਕੇ ਦੋ ਨੌਜਵਾਨ ਇੱਕ ਨੂੰ ਧਾਰਮਿਕ ਤੌਰ ਤੇ ਤੇ ਦੂਸਰੇ ਨੂੰ ਰਾਜਨੀਤੀਕ ਤੌਰ ਦੇ ਉਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਦੇ ਦੀ ਬਾਤ ਚੋਰ ਸੁਣਵਾਣੀ ਚਾਹੁੰਦੇ ਆ ਇਹ ਸਾਡਾ ਇੱਥੋਂ ਦੀਆਂ ਕੋਤ ਕਰਜ ਪਾਰਟੀਆਂ ਦੀ ਨੋਮੀਦ ਕਰਦੇ ਨੇ ਤੇ ਕੇਂਦਰ ਦੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਆ ਤੁਹਾਨੂੰ ਪਤਾ ਹੈ ਨਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਹਿਮਤ ਰੂਪੀ ਦੀ ਜਾਊਗੀ ਸਾਰਿਆਂ ਦੀ ਖੁਸ਼ੀ ਦੇ ਨਾਲ ਸ਼ਾਂਤੀ ਢੰਗ ਦੇ ਨਾਲ ਅਸੀਂ ਭਾਈ ਜਗਤਾ ਸਿੰਘ ਹਮਾਰਾਂ ਨੂੰ ਪਾਣੀ ਅਮਰਪਾਲ ਖਾਲਸੇ ਨੂੰ ਜਿਹੜੀ ਸਾਡੀ ਕੌਮ ਦੇ ਮਾਰਗ ਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਕੁਰ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਖੋਲ ਕੇ ਦੋ ਨੌਜਵਾਨ ਇੱਕ ਨੂੰ ਧਾਰਮਿਕ ਪਾਸੇ ਤੇ ਦੂਸਰੇ ਨੂੰ ਰਾਜਨੀਤੀਕ ਤੌਰ ਦੇ ਉਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਦੇ ਦੀ ਬਾਤ ਕੁਰ ਸੁਣਵਾਣੀ ਚਾਹੁੰਦੇ ਹਾਂ

ਸਾਰਿਆਂ ਦੀ ਖਿਦਾਰ ਦੇ ਨਾਲ ਸ਼ਾਮੀ ਢੰਗ ਦੇ ਨਾਲ ਅਸੀਂ ਭਾਈ ਜਗਤਾ ਸਿੰਘ ਹਮਾਰਾ ਨੂੰ ਭਾਈ ਅਮਰਪਾਲ ਖਾਲਸੇ ਨੂੰ ਜਿਹੜੀ ਸਾਡੀ ਕੌਮ ਦੇ ਮਾਰਗ ਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦਰ ਦੇਣੀ ਚਾਹੁੰਦੇ ਹਾਂ ਕੋਲੋਂ ਖੋਲ ਕੇ ਰਾਜਨੀਤੀ ਬਤੌਰ ਦੇ ਉੱਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਚ ਦੀ ਬਾਤ ਕੋਸ਼ਿਸ਼ ਕਰੀ ਚਾਹੁੰਦੇ ਆ ਇਹ ਸਾਡਾ ਫੈਸਲਾ ਹੈ ਔਰ ਟਾਲ ਹੈ ਪਰ ਇਹ ਦੋਵੇਂ ਦੇ ਦੋਵੇਂ ਇਹ ਇੱਥੋਂ ਦੀਆਂ ਕੋਤੜ ਗੱਲ ਪਾਰਟੀਆਂ ਦੇ ਲੋਮੀ ਗੱਲ ਕਰਦੇ ਨੇ ਕਿ ਕੇਂਦਰ ਦੇ ਵੀ ਜੇਬ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਆ ਤੁਹਾਨੂੰ ਸਾਰਿਆਂ ਦੀ ਖਿਦਾਰ ਦੇ ਨਾਲ ਸ਼ਾਮੀ ਢੰਗ ਦੇ ਨਾਲ ਅਸੀਂ ਭਾਈ ਜਗਤਾ ਸਿੰਘ ਹਮਾਰਾ ਨੂੰ ਭਾਈ ਅਮਰਪਾਲ ਖਾਲਸੇ ਨੂੰ ਜਿਹੜੀ ਸਾਡੀ ਕੌਮ ਦੇ ਮਾਰਗ ਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦਰ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਖੋਲ ਕੇ ਦੋ ਨੌਜਵਾਨ ਦੇ ਰੂਪੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਦੇ ਦੀ ਬਾਗ ਜੋਬ ਸੁਭਾਗ ਦੀ ਚਾਹੁੰਦੇ ਆ ਇਹ ਸਾਡਾ ਫੈਸਲਾ ਹੈ ਔਰ ਟਾਲ ਹੈ ਪਰ ਇਹ ਦੋਵੇਂ ਦੇ ਦੋਵੇਂ ਇਹ ਇਥੋਂ ਦੀਆਂ ਕੋਟਗੜ੍ਹ ਚ ਪਾਰਟੀਆਂ ਦੇ ਨੋਮੀ ਨੜ ਗਏ ਨੇ ਤੇ ਕੇਂਦਰ ਦੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਆ ਤੁਹਾਨੂੰ